ਤੂੰ ਮੁਲਾਜ਼ਮ ਹੋ ਕੇ ਭੂਹੇ ਚੜਿਆ ਪਿਆ। ਵੀਡੀਓ ਬਣਾ ਭਾਜੀ।
ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਸ਼ਿਵਾਲਿਕ ਮੰਦਿਰ ਦੇ ਵਿੱਚ ਹੰਗਾਮਾ ਹੋਇਆ। ਦਰਅਸਲ ਇੱਕ ਪੁਲਿਸ ਮੁਲਾਜ਼ਮ ਤੇ ਇਲਜ਼ਾਮ ਲੱਗੇ ਨੇ ਕਿ ਉਹ ਹਰ ਰੋਜ਼ ਸ਼ਰਾਬ ਦੇ ਨਸ਼ੇ ਦੇ ਵਿੱਚ ਆ ਕੇ ਇੱਥੇ ਗਾਲੀ ਗਲੋਚ ਕਰਦਾ ਔਰ ਉੱਥੇ ਜਿਹੜੀ ਫੁੱਲਾਂ ਦੀ ਦੁਕਾਨ ਹੈ, ਭਾਰਤ ਭੂਸ਼ਣ ਨਾਂ ਦੇ ਵਿਅਕਤੀ ਦਾ ਕਹਿਣਾ ਹੈ ਕਿ ਮੇਰੀ ਧੀ ਨੂੰ ਗਾਲਾਂ ਕੱਢਦਾ ਹੈ ਅਤੇ ਸ਼ਿਵਾਲਿਕ ਦੇ ਅੰਦਰ ਵੜ ਕੇ ਪਿਸਤੌਲ ਦੀ ਜਿਹੜੀ ਨੋਕ ਤੇ ਸਾਨੂੰ ਡਰਾਉਂਦਾ ਧਮਕਾਉਂਦਾ ਹੈ, ਗਾਲੀ ਗਲੋਚ ਕਰਦਾ, ਜਿਸ ਤੋਂ ਬਾਅਦ ਉਹਨਾਂ ਦੀ ਕਾਫੀ ਹੱਥੋਂ ਪਾਈ ਹੋਈ ਹੈ ਇਸ ਪੁਲਿਸ ਮੁਲਾਜ਼ਮ ਦੇ ਔਰ ਇਸ ਦਾ ਨਾਮ ਕਾਲਾ ਦੱਸਿਆ ਜਾ ਰਿਹਾ ਹੈ। ਔਰ ਇਸ ਤੇ ਵੀ ਇਲਜ਼ਾਮ ਲਗਾਏ ਨੇ ਕਿ ਹਰ ਰੋਜ਼ ਦੀ ਇਹ ਦਿਨ ਆ ਜਾਂਦਾ ਹੈ ਔਰ ਸਾਨੂੰ ਗਾਲੀ ਗਲੋਚ ਕੱਢਦਾ, ਜਿਸ ਤੋਂ ਬਾਅਦ ਜਿਹੜਾ ਪਰਿਵਾਰ ਆ ਮੰਦਿਰ ਦੇ ਨਜ਼ਦੀਕ ਜਿਸ ਦੀ ਫੁੱਲਾਂ ਦੀ ਰੇਹੜੀ ਆ, ਉਹਨਾਂ ਨੇ ਹੱਥੋਂ ਪਾਈ ਕੀਤੀ ਔਰ ਇੱਕ ਦੂਜੇ ਤੇ ਜਿਹੜੇ ਇਲਜ਼ਾਮ ਲਗਾਏ ਗਏ ਨੇ ਤੇ ਇਹ ਮਾਮਲਾ ਪੁਲਿਸ ਦੇ ਕੋਲ ਪਹੁੰਚਿਆ ਹੈ।
ਨਾਮ ਜੀ ਆਪਣਾ?
ਸਰ, ਮੇਰਾ ਨਾਮ ਸੋਨਮ ਆ।
ਤੇ ਕੀ ਹੋਇਆ ਕੀ ਸੀ ਤੁਹਾਡੇ ਨਾਲ ਉਸ ਦਿਨ?
ਸਰ, ਮੈਂ ਆਪਣੀ ਬੇਟੀਆਂ ਨੂੰ ਲੈ ਕੇ ਅੰਦਰ ਬੈਠੀ ਹੋਈ ਸੀ। ਕਾਲੂ ਸਿਪਾਹੀ ਆਇਆ, ਸ਼ਰਾਬ ਨਾਲ ਰੱਜਿਆ, ਬੜੀ ਗਾਲੀ ਗਲੋਚ ਕੀਤੀ, ਬੜਾ ਮਤਲਬ ਕਿ ਇੱਥੇ ਖਲਾਰਾ ਪਾ ਕੇ ਗਿਆ, ਬੰਦੂਕ ਕੱਢੀ, ਮੇਰੇ ਪਾਪਾ ਨੂੰ ਬੰਦੂਕ ਦਿਖਾਉਣ ਲੱਗਾ। ਫਿਰ ਅਸੀਂ ਉਹਨੂੰ ਰੋਕਿਆ, ਸੰਗਤ ਨੇ ਵੀ ਰੋਕਿਆ, ਮੌਜੂਦਾ ਪੰਡਿਤ ਜੀ ਵੀ ਇੱਥੇ ਹਾਜ਼ਰ ਸਨ। ਕੱਲ੍ਹ 12 ਵਜੇ ਦਾ ਕੰਮ ਆਏ, ਉਹਨਾਂ ਨੂੰ ਰੋਕਿਆ, ਬੜੀ ਗਾਲੀ ਗਲੋਚ ਕੀਤੀ, ਹੱਥੀਂ ਪੈਣ ਤੱਕ ਗਿਆ ਸਾਡੇ, ਮੇਰੇ ਲੱਤਾਂ ਮਾਰੀਆਂ, ਸੱਟ ਲੱਗੀ, ਮੇਰੀ ਮੰਮੀ ਦੇ ਵੀ ਕੱਲ੍ਹ ਬਾਲ ਪੁੱਟਣ ਤੱਕ ਗਿਆ ਏ।
ਠੀਕ ਹੈ।
ਬੜਾ ਇਹਨਾਂ ਨੂੰ ਰੋਕਿਆ, ਮੁਲਾਜ਼ਮਾਂ ਨੂੰ ਵੀ ਰੋਕਿਆ, ਉਹ ਉਲਟ ਸਾਨੂੰ ਬੋਲਣ ਲੱਗ ਗਏ ਕਿ ਅਸੀਂ ਤੁਹਾਨੂੰ ਆਹ ਕਰ ਦੇਣਾ, ਇੱਦਾਂ ਕਰ ਦੇਣਾ ਵਾ, ਤੁਸੀਂ ਮੈਨੂੰ ਜਾਣਦੇ ਨਹੀਂ, ਸਾਨੂੰ ਧਮਕੀਆਂ ਦੇਣ ਲੱਗ ਗਏ। ਤੇ ਮੇਰੀ ਇਹੀ ਗੁਜ਼ਾਰਿਸ਼ ਹੈਗੀ ਆ ਕਿ ਸਾਡੇ ਨਾਲ ਨਿਆਂ ਕੀਤਾ ਜਾਵੇ।
ਮੇਰਾ ਨਾਮ ਭਾਰਤ ਭੂਸ਼ਣ ਆ।
ਤੇ ਕੀ ਹੋਇਆ ਕੀ ਸੀ?
ਮੈਂ ਮੰਦਿਰ ਦਾ ਪ੍ਰਧਾਨ ਆ। ਇੱਥੇ ਕੱਲ੍ਹ ਇੱਕ ਕਾਲੂ ਸਿਪਾਹੀ ਹੈਗਾ ਜਿਹਦਾ 3456 ਬੈਲਟ ਨੰਬਰ ਆ, ਉਹ ਰੱਜਿਆ ਸ਼ਰਾਬ ਦੇ ਨਾਲ ਇੱਥੇ ਮੰਦਿਰ 'ਤੇ ਆਣ ਕੇ, ਆ ਮੇਰੀ ਗੁੜੀਆ ਮੰਦਿਰ 'ਤੇ ਰਹਿੰਦੀ ਆ, ਇਹਨੂੰ ਗਾਲ ਮੰਦਾ ਕੱਢਣ ਲੱਗ ਪਿਆ। ਜਿੱਧਰੋਂ ਉੱਧਰੋਂ ਮੈਂ ਵੀ ਘਰੋਂ ਆਉਣ ਡਿਆ ਆਪਣੀ ਘਰ ਦੀ ਨਾਲ ਲੈ ਕੇ, ਤੇ ਜਦੋਂ ਵੇਖਿਆ ਮੇਰੀ ਕੁੜੀ ਨੂੰ ਗਾਲ ਮੰਦਾ ਕੱਢਣ ਡਿਆ ਸੀ, ਤਾਂ ਆਪਾਂ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨੇ ਪਿਸਤੌਲ ਕੱਢੀ ਤੇ ਮੇਰੇ ਕੰਨ 'ਤੇ ਰੱਖਤੀ। ਤੇ ਉਹ ਤੋਂ ਬਾਅਦ ਪਬਲਿਕ ਇਕੱਠੀ ਹੋ ਗਈ ਤਾਂ ਭੱਜਣ ਲੱਗਾ ਤਾਂ ਪਿਸਤੌਲ ਇਹਦੀ ਡਿੱਗ ਗਈ, ਤੇ ਜੋ ਮੇਰੀ ਗੁੜੀਆ ਨੇ ਫੜ ਲਈ, ਮੇਰੀ ਗੁੜੀਆ ਨੇ ਫੜ ਕੇ ਇੱਥੋਂ ਮੁਲਾਜ਼ਮ ਆਪਣੇ ਸਨ ਸਿਟੀ ਦੇ ਮੋੜ 'ਤੇ ਖਲੋਤੇ ਹੁੰਦੇ, ਉਹਨਾਂ ਨੂੰ ਬੁਲਾਇਆ ਤਾਂ ਉਹਨਾਂ ਨੂੰ ਦੇ ਦਿੱਤੀ। ਆਹ ਹਮੇਸ਼ਾ ਹੀ ਹੁੰਦਾ, ਨਾਲੇ ਮੇਰੀ ਕੁੜੀ ਨੂੰ ਗਾਲਾਂ ਕੱਢਦਾ, ਕਦੀ ਸਾਨੂੰ ਕੱਢਦਾ ਗਾਲਾਂ।
ਨਹੀਂ, ਉਹਦੇ ਨਾਲ ਕੋਈ ਪੁਰਾਣੀ ਰੰਜਿਸ਼ ਹੈਗੀ ਤੁਹਾਡੀ?
ਕੋਈ ਪੁਰਾਣੀ ਰੰਜਿਸ਼ ਨਹੀਂ ਆ, ਐਵੇਂ ਨਜਾਇਜ਼ ਕਰਦਾ, ਹਾਂ, ਹਰਾਸਮੈਂਟ ਕਰਦਾ ਸਾਨੂੰ।
ਠੀਕ ਹੈ।
ਇਹ ਮੰਦਿਰ ਕਿਹੜਾ ਹੈਗਾ ਜੀ?
ਆਹ ਛੋਟਾ ਸ਼ਿਵਾਲਾ ਸਨ ਸਿਟੀ ਮੋਲ, ਸਰਵ ਧਰਮ ਏਕਤਾ ਮੰਦਰ।
ਤੇ ਤੁਸੀਂ ਥਾਣੇ ਜਾ ਕੇ ਕੋਈ ਕੰਪਲੇਂਟ ਲਿਖਾਈ ਉਹਦੇ ਖਿਲਾਫ?
ਹਾਂ, ਮੇਰੀ ਗੁੜੀਆ ਨੇ ਲਿਖਵਾਈ ਆ ਕੰਪਲੇਂਟ।
ਤੇ ਪੁਲਿਸ ਵੱਲੋਂ ਕੀ ਕਿਹਾ ਗਿਆ?
ਪੁਲਿਸ ਵੱਲੋਂ ਹਜੇ ਕੋਈ ਕਾਰਵਾਈ ਨਹੀਂ ਆ।
ਤੇ ਜਿਹੜੀ ਉਹਦੀ ਬੰਦੂਕ ਇੱਥੇ ਡਿੱਗੀ, ਉਹ ਕਿੱਥੇ ਹੈਗੀ ਆ?
ਪੁਲਿਸ ਉਹ ਬੰਦੂਕ ਆਪਾਂ ਮੁਲਾਜ਼ਮਾਂ ਨੂੰ ਹੀ ਜਮ੍ਹਾਂ ਕਰਾਤੀ।
ਠੀਕ ਹੈ, ਕਿਹੜੇ ਥਾਣੇ ਕਿਹੜੇ ਜਮ੍ਹਾਂ ਕਰਾਈ?
ਆ ਮੋਹਕਮਪੁਰੇ ਥਾਣੇ, ਮੋਹਕਮਪੁਰੇ ਦੇ ਮੁਲਾਜ਼ਮ ਖਲੋਤੇ ਆ, ਸਨ ਸਿਟੀ ਦੇ ਖਲੋਤੇ ਹੁੰਦੇ ਆ, ਤਾਂ ਆਪਾਂ ਉਹਨਾਂ ਨੂੰ ਹੀ ਦੇ ਦਿੱਤੀ।
ਉਹਨਾਂ ਦੇ ਸਾਹਮਣੇ ਇਹ ਵਾਕਿਆ ਹੋਇਆ ਜੀ?
ਹਾਂ, ਉਹਨਾਂ ਦੇ ਸਾਹਮਣੇ ਵਾਕਿਆ ਹੋਇਆ। ਉਹ ਬਾਅਦ ਚ ਆਏ ਜਦੋਂ ਇਹਨਾਂ ਦੀ ਕਹਿਣ ਦਾ ਮਤਲਬ ਗਾਲ ਮੰਦਾ ਕੱਢਣ ਡਿਆ ਸੀ, ਉਹ ਛੱਡਦਾ ਨਹੀਂ ਸੀ ਗਾਲ ਮੰਦਾ ਕੱਢਣਾ।
ਪੁਲਿਸ ਵਾਲਿਆਂ ਨੂੰ ਤੁਸੀਂ ਬੁਲਾ ਕੇ ਲਿਆਏ ਸੀ?
ਆਹ ਆਪਾਂ ਪੁਲਿਸ ਵਾਲਿਆਂ ਨੂੰ ਬੁਲਾ ਕੇ ਲਿਆਏ।
ਤੇ ਦੋਸ਼ੀ ਨੂੰ ਤੇ ਹਥਿਆਰ ਨੂੰ ਦੋਵੇਂ ਤੁਸੀਂ ਉਹਨਾਂ ਨੂੰ ਜਮ੍ਹਾਂ ਕਰਾ
ਹਾਂ, ਉਹਨਾਂ ਨੂੰ ਜਮ੍ਹਾਂ ਕਰਾਤੇ।
ਉਹ ਵਰਦੀ ਦੇ ਵਿੱਚ ਹੈਗਾ ਸੀ ਪੁਲਿਸ?
ਨਹੀਂ ਨਹੀਂ, ਉਹ ਸੌਂਫੀ ਹੈਗਾ, ਉਹ ਕਹਿੰਦਾ ਵਰਦੀ ਤੋਂ ਬਗੈਰ ਹੀ। ਹਾਂ, ਰੱਜਿਆ ਆਇਆ, ਪਤਾ ਨਹੀਂ ਕਿੱਥੋਂ ਰੱਜਿਆ ਆ ਗਿਆ। ਆ ਹਫ਼ਤੇ ਬਾਅਦ, 15 ਦਿਨਾਂ ਬਾਅਦ ਬਾਹਰ ਮੇਰੀ ਗੁੜੀਆ ਫੁੱਲਾਂ ਦੀ ਦੁਕਾਨ ਲਾਉਂਦੀ ਆ, ਆਹ ਗਾਲ ਮੰਦਾ ਕੱਢ ਕੇ ਜਾਂਦਾ ਹੀ ਜਾਂਦਾ, ਕਦੀ ਉਹਨਾਂ ਨੂੰ ਟੁੱਚਾਂ ਕਰਦਾ, ਕਦੀ ਛੇੜਦਾ।
ਚੌਂਕ 'ਚ ਮੰਦਿਰ ਦੇ ਵਿੱਚ ਇੱਕ ਮੁਲਾਜ਼ਮ ਅੱਗੋਂ ਬੰਦੂਕ ਵਿਖਾਈ ਗਈ ਪ੍ਰਧਾਨ ਨੂੰ ਤੇ ਉੱਥੇ ਜਾ ਕੇ ਝਗੜਾ ਵੀ ਕੀਤਾ ਗਿਆ, ਉਹਦੇ ਵਿੱਚ ਉਹਨਾਂ ਨੇ ਕੰਪਲੇਂਟ ਦਿੱਤੀ, ਕੀ ਕਾਰਵਾਈ ਕੀ ਹੋ ਰਹੀ?
ਇਹ ਕੱਲ੍ਹ ਦਾ ਮਸਲਾ ਮੇਰੇ ਜਿਹੜਾ ਨੋਟਿਸ ਵਿੱਚ ਆਇਆ ਅਤੇ ਇਸ ਸੰਬੰਧੀ ਜਿਹੜਾ ਮੈਂ ਵੈਰੀਫਾਈ ਕਰ ਰਿਹਾ ਅਤੇ ਜਿਨ੍ਹਾਂ ਨੂੰ ਕੰਪਲੇਂਟ ਦਿੱਤੀ ਗਈ ਉਹਨਾਂ ਨੂੰ ਬੁਲਾਇਆ ਗਿਆ ਥਾਣੇ ਅਤੇ ਥਾਣੇ ਬੁਲਾ ਕੇ ਇਸ ਦੇ ਵਿੱਚ ਜੋ ਵੀ ਬਣਦਾ ਹੋਊਗਾ, ਜੇ ਕੋਈ ਕਾਰਵਾਈ ਬਣਦੀ ਹੋਊ, ਉਹ ਕਾਰਵਾਈ ਕੀਤੀ ਜਾਊਗੀ। ਇਸ ਤੋਂ ਇਲਾਵਾ ਇਹ ਵੈਰੀਫਾਈ ਕਰਾਂਗੇ ਵੀ ਇਹਨੇ ਮੁਲਾਜ਼ਮ ਨੇ ਉੱਥੇ ਇੱਕ ਆਪਣਾ ਵੈਪਨ ਉਹਨਾਂ ਨੂੰ ਦਿਖਾਇਆ ਕਿ ਇਹਨੂੰ ਯੂਜ਼ ਕੀਤਾ ਕਿ ਨਹੀਂ ਕੀਤਾ।
ਉਹਨਾਂ ਵੱਲੋਂ ਕਿਹਾ ਗਿਆ ਕਿ ਵੈਪਨ ਉਹਦੇ ਹੱਥੋਂ ਡਿੱਗਾ, ਉਸ ਤੋਂ ਬਾਅਦ ਚੌਂਕ 'ਚੋਂ ਮੁਲਾਜ਼ਮਾਂ ਨੂੰ ਬੁਲਾ ਕੇ ਉਹਨਾਂ ਨੂੰ ਉਹਦਾ ਵੈਪਨ ਵੀ ਦਿੱਤਾ ਗਿਆ, ਵਾਪਸ ਦਿੱਤਾ ਗਿਆ ਤੇ ਬੰਦਾ ਵੀ ਹਵਾਲੇ ਕੀਤਾ ਗਿਆ ਪੁਲਿਸ ਦੇ।
ਹਾਂਜੀ, ਉਹ ਮੁਲਾਜ਼ਮ ਨੂੰ ਲਿਆਂਦਾ ਸੀ, ਉਹਨੂੰ ਲਿਆ ਕੇ ਅਸੀਂ ਉਹਦਾ ਜਿਹੜਾ ਵੀ ਮੁਲਾਜ਼ਾ ਵੀ ਕਰਾਇਆ ਸੀ ਅਤੇ ਇਸ ਤੋਂ ਇਲਾਵਾ ਜਿਹੜਾ ਵੈਪਨ ਹੈ ਉਹਨੂੰ ਮੱਧਿਆ ਮਾਲ ਦੇ ਵਿੱਚ ਅਸੀਂ ਰੱਖਿਆ ਹੋਇਆ ਆਪਣੇ ਕੋਲ।
ਮੁਲਾਜ਼ਮ ਦੇ ਵਿੱਚ ਉਹ ਕਹਿੰਦੇ ਸੀ 120% ਐਲਕੋਹਲ ਆਈ ਸੀ, ਬੰਦਾ ਨਸ਼ੇ ਦੇ ਵਿੱਚ ਹੀ ਹੈਗਾ ਸੀ ਮੁਲਾਜ਼ਮ।
ਨਹੀਂ, ਰਿਪੋਰਟ ਨਹੀਂ ਮੈਂ ਦੇਖੀ ਹੈਗੀ, ਪਰ ਇਹਨਾਂ ਮੈਨੂੰ ਪਤਾ ਲੱਗਾ ਵੀ ਮੁਲਾਜ਼ਮਾਂ ਨੇ ਜਿਹੜਾ ਵੀ ਉਹਦਾ ਮੁਲਾਜ਼ਾ ਕਰਾਇਆ ਸੀ।
ਸਰ, ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਉੱਥੇ ਦੇ ਪਰਿਵਾਰ ਮੰਦਿਰ ਦੇ ਬੰਦੇ ਸੀ, ਉਹਨਾਂ ਨੂੰ ਕੁੱਟਿਆ ਵੀ ਗਿਆ ਉਹਨਾਂ ਵੱਲੋਂ ਮੁਲਾਜ਼ਮ ਨੂੰ।
ਨਹੀਂ, ਕੁੱਟਮਾਰ ਦੇ ਸੰਬੰਧੀ ਨਹੀਂ ਕੁਛ ਵੀ ਅਜੇ ਮੈਨੂੰ ਪਤਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਇਹਦੇ ਸੰਬੰਧੀ ਮੈਂ ਵੈਰੀਫਾਈ ਕਰਨਾ ਹਜੇ।
ਦਰਅਸਲ ਦੱਸ ਦਈਏ ਕਿ ਇਹ ਮੁਲਾਜ਼ਮ ਹੈ ਜਿਹੜਾ ਇਹ ਅੰਮ੍ਰਿਤਸਰ ਦੇ ਵਿੱਚ ਜਿਹੜਾ ਤੈਨਾਤ ਆ ਤੇ ਇਸ ਦਾ ਨਾਮ ਕਾਲਾ ਦੱਸਿਆ ਜਾ ਰਿਹਾ। ਇਸ ਤੇ ਇਲਜ਼ਾਮ ਲਗਾਏ ਨੇ ਕਿ ਇਹ ਰੋਜ਼ ਜਿਹੜਾ ਮੰਦਿਰ ਦੀ ਪਰਿਕਰਮਾ ਦੇ ਵਿੱਚ ਬੇਅਦਬੀ ਕਰਦਾ ਹੈ, ਗਾਲੀ ਗਲੋਚ ਕਰਦਾ ਹੈ, ਪਿਸਤੌਲ ਦੀ ਨੋਕ ਤੇ ਡਰਾਉਂਦਾ ਧਮਕਾਉਂਦਾ ਹੈ। ਉਸਦੀ ਧੀ ਅਤੇ ਭਾਰਤ ਭੂਸ਼ਣ ਜਿਹੜਾ ਫੁੱਲਾਂ ਦੇ ਜਿਹੜੇ ਉੱਥੇ ਦੁਕਾਨ ਲਾਉਂਦਾ ਹੈ, ਉਸਨੇ ਇਲਜ਼ਾਮ ਲਾਇਆ। ਇਸ ਤੋਂ ਬਾਅਦ ਪੁਲਿਸ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ ਔਰ ਪੁਲਿਸ ਦਾ ਕਹਿਣਾ ਹੈ ਕਿ ਜਿਹੜਾ ਇਹ ਵਿਅਕਤੀ ਹੈ, ਪੁਲਿਸ ਮੁਲਾਜ਼ਮ ਆ, ਜਾਂਚ ਦੌਰਾਨ ਜੋ ਵੀ ਕੁਝ ਪਾਇਆ ਜਾਵੇਗਾ ਉਸ ਦੀ ਜਾਂਚ ਬਰੀਕੀ ਨਾਲ ਕੀਤੀ ਜਾਵੇਗੀ ਔਰ ਇਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।